ਕੀ ਆਪਣਾ ਨਾਮ ਦੱਸਿਓ।
ਮੇਰਾ ਨਾਮ ਹੈ ਬੱਬਲ ਕੁਮਾਰ ਜੀ। ਇਹ ਟੈਂਪੂ ਚਲਾਉਂਦਾ ਜੀ।
ਅੱਜ ਧੁੰਦ ਪਈ, ਬਹੁਤ ਜ਼ਿਆਦਾ ਧੁੰਦ ਪਈ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਨਹੀਂ ਤਾਂ ਪਰੇਸ਼ਾਨੀ ਤਾਂ ਧੁੰਦ ਨਾਲ ਕਾਫੀ ਆਉਂਦੀ ਹੈ। ਹਾਂਜੀ, ਕਦੇ ਕੋਈ ਦਿਖਦਾ ਕੁਛ ਨਹੀਂ।
ਕਿੰਨੇ ਵਜੇ?
ਇੱਥੋਂ ਸਵੇਰੇ ਚਲੀਦਾ ਕੋਈ 7, 7:30 ਵਜੇ ਚਲੀਦਾ ਗਾ।
ਔਖ ਬੜੀ ਹੁੰਦੀ ਹੈ।
ਹਾਂਜੀ, ਸੜਕਾਂ 'ਤੇ ਬਹੁਤ ਰੋਡ 'ਤੇ ਜਦੋਂ ਜਾਈਦਾ ਉਦੋਂ ਦਿਖਦਾ ਕੁਛ ਨਹੀਂ ਤੇ ਉਹਦੇ ਨਾਲ ਕੋਈ ਡਰ ਵੀ ਲੱਗਦਾ ਕੋਈ ਕਿਤੇ ਚੀਜ਼ ਨਾ ਕਿਤੇ ਲੱਗ ਜੇ ਕਿਤੇ, ਤੇ ਬਚਾ ਬਚਾ ਕੇ ਕਿਤੇ ਨਿਕਲਣਾ ਪੈਂਦਾ।
ਤੇ ਜਾਣਾ ਫਿਰ ਮੰਨ ਲੈਣਾ।
ਹਾਂਜੀ, ਤੇ ਫਿਰ ਰਫਤਾਰ ਜਿਹੀ ਘਟਾ ਦਈਦੀ ਹੈ, ਅਰਮਾਨ ਨਾਲ ਹੌਲੀ ਹੌਲੀ ਲਈ ਜਾਈਦਾ।
ਕੀ ਕਹਿਣਾ ਚਾਹੁੰਦੇ ਜਿੱਦਾਂ ਧੁੰਦ ਦੇ ਵਿੱਚ ਲੋਕੀ ਵਹੀਕਲ ਲੈ ਕੇ ਜਾਂਦੇ ਆ?
ਹੁਣ ਇਹਦੇ ਵਿੱਚ ਬੰਦਾ ਕੀ ਕਹਿ ਸਕਦਾ, ਤੇ ਇਹਦੇ ਹੁਣ ਕੁਦਰਤੀ ਇੱਕ ਚੀਜ਼ ਆ ਵੀ ਪਰੇਸ਼ਾਨੀ ਤਾਂ ਹੈ ਵਾ, ਪਰੇਸ਼ਾਨੀ ਤਾਂ ਆਉਂਦੀ ਹੈ।
ਤਾਂ ਆਪਣੀ ਸੇਫਟੀ ਨਾਲ ਤੁਰਨਾ ਚਾਹੀਦਾ।
ਹਾਂਜੀ, ਵੀ ਜਿੱਦਾਂ ਅਸੀਂ ਰੋਡ 'ਤੇ ਜਦੋਂ ਚੜ੍ਹਦੇ ਹਾਂ ਤਾਂ ਅਸੀਂ ਆਪਣਾ ਆਪ ਪੂਰਾ ਦੇਖ ਚਾਖ ਕੇ ਚੱਲਦੇ ਹਾਂ, ਲਾਈਟਾਂ ਅੱਗੋਂ ਛੱਡ ਦਿੰਦੇ ਹਾਂ, ਇੰਡੀਕੇਟਰ ਛੱਡ ਦਿੰਦੇ ਹਾਂ ਵੀ ਸ਼ਾਇਦ ਅਗਲੇ ਨੂੰ ਪਤਾ ਲੱਗੇ ਗੱਡੀ ਆ ਰਹੀ ਹੈ ਕੋਈ।
ਨੁਕਸਾਨ ਤਾਂ ਹੁੰਦਾ ਵਾ।
ਹਾਂਜੀ, ਨੁਕਸਾਨ ਤਾਂ ਹੁੰਦਾ ਵਾ ਬੜੇ ਦਿਨਾਂ ਦਾ, ਜਿਹੜਾ ਕਿਸੇ ਨੂੰ ਕਿਸੇ ਨੇ ਆਉਣਾ ਜਾਣਾ ਹੁੰਦਾ ਜਾਂ ਕਿਤੇ ਵੀ ਕੋਈ ਪਰੇਸ਼ਾਨੀ ਤਾਂ ਆਉਂਦੀ ਆਉਂਦੀ ਹੈ। ਕਿਤੇ ਕੰਮ 'ਤੇ ਜਾਣਾ ਹੁੰਦਾ, ਬੱਸ ਲੇਟ ਆ ਜਾਂਦੀ ਹੈ ਤੇ ਬੱਸ ਨੂੰ ਹੌਲੀ ਚੱਲਣਾ ਪੈਂਦਾ, ਉਹਦੇ ਨਾਲ ਪਰੇਸ਼ਾਨੀ ਤਾਂ ਹਰ ਕਿਸੇ ਨੂੰ ਆਉਂਦੀ ਹੈ।
ਪਾਪਾ ਜੀ, ਆਪਣਾ ਨਾਮ ਦੱਸਿਓ।
ਗੁਰਨਾਮ ਸਿੰਘ।
ਕੀ ਕੰਮ ਕਰਦੇ ਹੋ?
ਰਿਕਸ਼ਾ।
ਰਿਕਸ਼ਾ ਚਲਾਉਂਦੇ?
ਹਾਂਜੀ।
ਅੱਜ ਧੁੰਦ ਪਈ ਹੈ, ਕਿੰਨੀ ਕੁ ਪਰੇਸ਼ਾਨੀ ਹੁੰਦੀ ਤੇ ਕਿੰਨੇ ਵਜੇ ਆਉਂਦੇ ਤੁਸੀਂ?
ਮੈਂ 4:30 ਵਜੇ ਘਰੋਂ ਨਿਕਲਿਆ ਤੇ ਧੁੰਦ ਬਹੁਤ ਜ਼ਿਆਦੀ ਸੀ, ਗਾੜੀ ਦਿਖਾਈ ਕੱਖ ਨਹੀਂ ਦਿੰਦਾ।
ਪਰੇਸ਼ਾਨੀ ਕਿੰਨੀ ਕੁ ਹੁੰਦੀ ਫਿਰ?
ਪਰੇਸ਼ਾਨੀ ਤੇ ਹੋਣੀ ਹੋਣੀ, ਜੇ ਧੁੰਦ ਹੈ ਪੈਂਦੀ ਹੈ, ਪਰੇਸ਼ਾਨੀ ਹੋਣੀ ਆ। ਜਦੋਂ ਜਾਈਦਾ ਲੱਭਦਾ ਹੀ ਗਾੜੀ ਕੱਖ ਨਹੀਂ ਆ, ਕੋਈ ਚੀਜ਼ ਦਾ ਨਹੀਂ ਅੱਗੋਂ ਪਤਾ ਲੱਗਦਾ ਵੀ ਕਿਹੜੀ ਚੀਜ਼ ਆ ਰਹੀ ਹੈ, ਕਿਹੜੀ ਨਹੀਂ ਆ ਰਹੀ। ਦੋ ਮੋਟਰਸਾਈਕਲ ਬਰਾਬਰ ਤੇ ਆਉਂਦੇ ਹੁਣ ਐਉਂ ਜਾਪਦਾ ਜਦੋਂ ਗੱਡੀ ਆਉਣ ਡਈ ਆ।
ਲੱਗਦਾ ਨਹੀਂ ਸਾਵਧਾਨੀ ਨਾਲ ਚੱਲਣਾ ਚਾਹੀਦਾ?
ਹਾਂਜੀ, ਬਿਲਕੁਲ ਸਾਵਧਾਨੀ ਨਾਲ ਚੱਲਣਾ, ਆਸਤੇ ਚੱਲਣਾ ਚਾਹੀਦਾ ਬਿਲਕੁਲ ਕਿ।
ਇਹ ਰਿਕਸ਼ਾ ਚਲਾਉਂਦੇ, ਰਿਕਸ਼ਾ ਵਾਲਿਆਂ ਨੂੰ ਤਾਂ ਬਹੁਤ ਤੰਗੀ ਹੁੰਦੀ ਹੈ।
ਹਾਂ, ਤੰਗੀ ਹੁੰਦੀ ਹੋਣੀ ਆ ਤੇ।
ਕਿੰਨੇ ਵਜੇ ਉੱਠਦੇ ਹੋ ਤੁਸੀਂ?
ਮੈਂ ਉੱਠਦਾ ਤੇ ਬੜੀ ਜਲਦੀ ਆ, 3, 3:30 ਵਜੇ ਉੱਠ ਲੈਣਾ ਮੈਂ। 4:30 ਵਜੇ ਘਰੋਂ ਨਿਕਲਣਾ ਕਿ ਸਵਾਰੀ ਪਹਿਲੋਂ ਫੋਨ ਕਰਦੇ, ਪਹਿਲੋਂ ਵੀ ਆ ਜਾਈਦਾ ਵਾ।
ਗੁਰਦੁਆਰਾ ਸਾਹਿਬ ਦੀ ਸਵਾਰੀ ਆਉਂਦੀ ਫਿਰ।
ਹਾਂ, ਉਹ ਹੁਣ ਨਹੀਂ ਛੱਡੀ, ਪਹਿਲੋਂ ਲੈਂਦਾ ਰਿਹਾ 2 ਵਜੇ, ਹੁਣ ਨੀ ਲੈਂਦਾ।